ਮੈਂ ਇਹ ਗੱਲਾਂ ਲੋਕਾਂ ਤੋਂ ਵੀ ਸੁਣੀਆਂ ਔਰ ਮੈਂ ਅਕਸਰ ਦੇਖਿਆ ਹੈ ਵੀ ਦੇਵ ਨਰਸਰੀ ਦੀ ਜਿਹੜੀ ਪਾਪੂਲਰਿਟੀ ਹੈ, ਜੋ ਇਹਨਾਂ ਦੀ ਕੁਆਲਿਟੀ ਹੈ, ਇਸ ਵੇਲੇ ਬਾਜ਼ਾਰ 'ਚ ਉਹ ਵਿਕ ਰਹੀ ਹੈ। ਸੋ ਮੇਰੀ ਇਹੋ ਹੀ ਬੇਨਤੀ ਹੈ, ਜੇ ਅਗਰ ਰਾਜਸਥਾਨ ਤੋਂ, ਪੰਜਾਬ ਦੇ ਸਾਰੇ ਕੋਨੇ-ਕੋਨੇ ਤੋਂ, ਹਰਿਆਣੇ ਤੋਂ ਲੋਕ ਅਗਰ ਦੇਵ ਨਰਸਰੀ ਨੂੰ ਜਲਾਲਾਬਾਦ ਦੇ ਨਜ਼ਦੀਕ, ਬਾਬਾ ਟਾਹਲਾ ਸਾਹਿਬ ਗੁਰਦੁਆਰੇ ਦੇ ਨਜ਼ਦੀਕ ਬੂਟੇ ਲੈਣ ਲਈ ਪਹੁੰਚ ਰਹੇ ਨੇ, ਤੇ ਕੋਈ ਨਾ ਕੋਈ ਉਹਨਾਂ ਦੀ ਖਾਸ ਕੁਆਲਿਟੀ ਜਾਂ ਕੋਈ ਖਿੱਚ ਦਾ ਕੇਂਦਰ ਤਾਂ ਹੈ ਨਾ। ਸਤਿ ਸ੍ਰੀ ਅਕਾਲ ਸਾਰੇ ਭੈਣਾਂ ਤੇ ਭਰਾਵਾਂ ਨੂੰ। ਮੈਂ ਹਰਭਗਵਾਨ ਜੋਸਨ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਾਜ਼ਿਲਕਾ। ਅੱਜ ਸਪੈਸ਼ਲੀ ਸਾਡੇ ਦੇਵ ਨਰਸਰੀ, ਜੋ ਕਿ ਟਾਹਲਾ ਸਾਹਿਬ ਗੁਰਦੁਆਰਾ ਦੇ ਬਿਲਕੁਲ ਨਾਲ ਹੈ, ਦੇਖਣ ਲਈ ਪਹੁੰਚਿਆ। ਬੜਾ ਮਨ ਖੁਸ਼ ਹੋਇਆ। ਨਰਸਰੀ 'ਚ ਜਾ ਕੇ ਮੇਰਾ ਮਨ ਇੰਨਾ ਕੁ ਖੁਸ਼ ਹੋਇਆ, ਸ਼ਾਇਦ ਮੈਂ ਇਹੋ ਜਿਹੀ ਨਰਸਰੀ ਪਿਛਲੇ 1-2 ਸਾਲ 'ਚ ਆਲੇ ਦੁਆਲੇ ਨਹੀਂ ਦੇਖੀ। ਅੰਦਰ ਜਾ ਕੇ ਮੈਨੂੰ ਨਰਸਰੀ ਦੇ ਪਤਾ ਲੱਗਿਆ, ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਬਲਦੇਵ ਭੱਟੀ ਜੀ ਨੇ ਦੱਸਿਆ ਔਰ ਮੈਨੂੰ ਸਾਰਾ ਦਿਖਾਇਆ ਕਿ ਕਿੰਨੀਆਂ ਹੀ ਜਿਹੜੀਆਂ ਫਲਦਾਰ ਜਿਹੜੀਆਂ ਕਿਸਮਾਂ ਦੇ ਬੂਟੇ ਇਹਨਾਂ ਕੋਲ ਹਾਜ਼ਰ ਨੇ। ਇਸ ਦੇ ਇਲਾਵਾ ਗ੍ਰੀਨਰੀ ਨੂੰ ਵਧਾਉਣ ਵਾਲੇ ਬੂਟੇ ਵੀ ਇਹਨਾਂ ਕੋਲ ਬਹੁਤ ਸਾਰੇ ਹਾਜ਼ਰ ਪਏ ਨੇ। ਔਰ ਇਹਨਾਂ ਨੇ ਮੈਨੂੰ ਦੱਸਿਆ ਔਰ ਮੈਂ ਇਸ ਚੀਜ਼ ਦੀ ਇਹਨਾਂ ਦੀ ਪ੍ਰਸ਼ੰਸਾ ਕਰਾਂਗਾ ਕਿ ਮੇਰਾ ਖਿਆਲ ਘੱਟ ਤੋਂ ਘੱਟ 20-22 ਤਰ੍ਹਾਂ ਦੇ ਜਿਹੜੇ ਫਲਦਾਰ ਬੂਟੇ ਨੇ, ਉਹ ਇਹਨਾਂ ਕੋਲ ਇਸ ਵੇਲੇ ਹਾਜ਼ਰ ਪਏ ਨੇ ਔਰ ਚੰਗੀਆਂ ਕਿਸਮਾਂ ਦੇ, ਜਿਸ ਤਰ੍ਹਾਂ ਚੀਕੂਆਂ ਦੇ ਬੂਟੇ, ਵਧੀਆ ਕੁਆਲਿਟੀ ਦੇ ਅੰਬਾਂ ਦੇ ਬੂਟੇ, ਲੀਚੀਆਂ ਦੇ ਬੂਟੇ ਔਰ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਫਲਦਾਰ ਬੂਟੇ ਨੇ, ਉਹ ਉਹਨਾਂ ਦੇ ਕੋਲ ਹਰ ਵੇਲੇ ਹਾਜ਼ਰ ਨੇ। ਔਰ ਮੈਂ ਆਮ ਇਹਨਾਂ ਦਾ ਫੇਸਬੁੱਕ ਤੇ ਵੀ ਦੇਖਦਾ ਰਿਹਾ, ਇੰਸਟਾਗ੍ਰਾਮ ਤੇ ਵੀ ਦੇਖਦਾ ਰਿਹਾ ਔਰ ਲੋਕਾਂ 'ਚ ਇਹਨਾਂ ਦੀ ਬਹੁਤ ਜਿਹੜੀ ਹੈ ਪ੍ਰਸ਼ੰਸਾ ਇਸ ਨਰਸਰੀ ਦੇ ਮੈਂ ਸੁਣੀ ਹੈ। ਮੈਂ ਵਾਤਾਵਰਨ ਪ੍ਰੇਮੀਆਂ ਨੂੰ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ ਆਪਣੇ ਵੱਲੋਂ ਕਿ ਅੱਜ ਗਰਮੀ ਦਾ ਇੰਨਾ ਵੱਡਾ ਪ੍ਰਕੋਪ ਜਿਹੜਾ ਸਾਡੇ ਇਸ ਦੇਸ਼ ਦੇ ਵਿੱਚ, ਖਾਸ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਫੈਲ ਚੁੱਕਿਆ ਹੈ, ਉਸ ਦਾ ਇੱਕੋ ਇੱਕ ਇਹੋ ਹੀ ਸੱਚਾ ਤੇ ਸੁੱਚਾ ਪ੍ਰਬੰਧ ਹੈ ਕਿ ਜਿਸ ਤਰੀਕੇ ਨਾਲ ਦੇਵ ਨਰਸਰੀ ਵਾਲਿਆਂ ਨੇ ਬੜੇ ਅੱਛੇ ਅੱਛੇ ਫਲਦਾਰ ਬੂਟੇ ਲਿਆ ਕੇ ਇੱਥੇ ਰੱਖੇ ਹੈ, ਅਸੀਂ ਉਹਨਾਂ ਬੂਟਿਆਂ ਨੂੰ ਆਪਣੇ ਖੇਤਾਂ ਵਿੱਚ, ਆਪਣੇ ਘਰਾਂ ਦੇ ਵਿੱਚ ਬੜੀਆਂ ਅੱਛੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਤੇ ਲਗਾਈਏ ਔਰ ਪਹਿਲੇ ਤੇ ਨਾਲ ਫਲ ਖਾਈਏ, ਨਾਲ ਫਿਰ ਗ੍ਰੀਨਰੀ ਜਿਹੜੀ ਹੈ, ਜਿੰਨੀ ਜ਼ਿਆਦਾ ਗ੍ਰੀਨਰੀ ਹੋਏਗੀ, ਓਨਾ ਜ਼ਿਆਦਾ ਅਸੀਂ ਜਿਹੜਾ ਹੈ ਗਰਮੀ ਦੇ ਪ੍ਰਕੋਪ ਤੋਂ ਜਿਹੜਾ ਆਪਣੇ ਆਪ ਨੂੰ ਬਚਾ ਸਕਾਂਗੇ, ਵਾਤਾਵਰਨ ਸਹੀ ਹੋਏਗਾ। ਇਸ ਦੇ ਉਲਟ ਜਿਹੜਾ ਲੋਕਾਂ ਦਾ ਜਿਹੜਾ ਰੁਝਾਨ ਹੈ, ਅੱਜ ਅਸੀਂ ਦੇਖਿਆ ਹੈ ਕਿ ਘਰ ਘਰ ਜਿਹੜਾ ਏਸੀਆਂ ਦਾ ਰੁਝਾਨ ਬਣ ਗਿਆ ਹੈ। ਜੇ ਅਸੀਂ ਉਸ ਰੁਝਾਨ ਤੋਂ ਆਪਣੇ ਆਪ ਨੂੰ ਬਚਾਉਣਾ ਹੈ ਤਾਂ ਸਾਨੂੰ ਦੇਵ ਰੇਡੀਓ ਤੇ ਆ ਕੇ ਇਹਨਾਂ ਦੀ ਜਿਹੜੀ ਸਲਾਹ ਮਸ਼ਵਰਾ ਲੈ ਕੇ ਚੰਗੇ ਬੂਟੇ, ਵਧੀਆ ਫਲਦਾਰ ਬੂਟੇ ਘਰ ਘਰ ਔਰ ਪਿੰਡ ਪਿੰਡ ਔਰ ਖੇਤਾਂ ਦੇ ਵਿੱਚ ਅਸੀਂ ਲਾਈਏ ਔਰ ਉਹਦਾ ਜਿਹੜਾ ਫਾਇਦਾ ਵੀ ਅਸੀਂ ਉਠਾਈਏ, ਅਸੀਂ ਆਪਣਾ ਕਾਰੋਬਾਰ ਵੀ ਚਲਾਈਏ ਔਰ ਪੰਜਾਬ ਨੂੰ ਬਚਾਉਣ 'ਚ ਜਿਹੜਾ ਸਾਡਾ ਗਰੀਨਰੀ ਦੇ ਤੌਰ ਤੇ ਵਾਤਾਵਰਨ ਨੂੰ ਵਧੀਆ ਰੱਖਣ ਵਾਸਤੇ ਉਹ ਵੀ ਅਸੀਂ ਆਪਦਾ ਇੱਕ ਬਹੁਤ ਵਧੀਆ ਜਿਹੜਾ ਆਪਦਾ ਰੋਲ ਅਦਾ ਕਰੀਏ। ਮੇਰੀ ਤੇ ਇਹੋ ਹੀ ਹੱਥ ਜੋੜ ਕੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ। ਔਰ ਮੈਂ ਦੂਸਰੀ ਗੱਲ ਇੱਕ ਹੋਰ ਕਹਾਂ, ਮੈਂ ਦੇਖਿਆ ਕਿ Dev Nursery ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ। ਮੈਂ ਇਹ ਗੱਲਾਂ ਲੋਕਾਂ ਤੋਂ ਵੀ ਸੁਣੀਆਂ ਔਰ ਮੈਂ ਅਕਸਰ ਦੇਖਿਆ ਵੀ Dev Nursery ਦੀ ਜਿਹੜੀ ਪਾਪੂਲਰਿਟੀ ਹੈ, ਜੋ ਇਹਨਾਂ ਦੀ ਕੁਆਲਿਟੀ ਹੈ, ਇਸ ਵੇਲੇ ਬਾਜ਼ਾਰ 'ਚ ਉਹ ਵਿਕ ਰਹੀ ਹੈ। ਸੋ ਮੇਰੀ ਇਹੋ ਹੀ ਬੇਨਤੀ ਹੈ, ਜੇ ਅਗਰ ਰਾਜਸਥਾਨ ਤੋਂ, ਪੰਜਾਬ ਦੇ ਸਾਰੇ ਕੋਨੇ-ਕੋਨੇ ਤੋਂ, ਹਰਿਆਣੇ ਤੋਂ ਲੋਕ ਅਗਰ Dev Nursery ਨੂੰ ਜਲਾਲਾਬਾਦ ਦੇ ਨਜ਼ਦੀਕ, ਬਾਬਾ ਟਾਹਲਾ ਸਾਹਿਬ ਗੁਰਦੁਆਰੇ ਦੇ ਨਜ਼ਦੀਕ ਬੂਟੇ ਲੈਣ ਲਈ ਪਹੁੰਚ ਰਹੇ ਨੇ, ਤੇ ਕੋਈ ਨਾ ਕੋਈ ਉਹਨਾਂ ਦੀ ਖਾਸ ਕੁਆਲਿਟੀ ਜਾਂ ਕੋਈ ਖਿੱਚ ਦਾ ਕੇਂਦਰ ਤਾਂ ਹੈ ਨਾ। ਸੋ ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗਾ, ਜੇ ਦੂਰੋਂ ਦੂਰੋਂ ਲੋਕ ਆ ਕੇ ਇਹਦਾ ਫਾਇਦਾ ਉਠਾ ਰਹੇ ਨੇ ਔਰ ਗਰੀਨਰੀ ਨੂੰ ਵਧਾਉਣ ਵਾਸਤੇ ਆਪਦਾ ਯੋਗਦਾਨ ਪਾ ਰਹੇ ਨੇ, ਤਾਂ ਮੈਂ ਲੋਕਲ ਲੋਕਾਂ ਨੂੰ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਔਰ ਬਠਿੰਡਾ, ਮੁਕਤਸਰ, ਮੈਂ ਸਾਰੇ ਸਾਰੇ ਮੇਰੇ ਦੋਸਤਾਂ ਨੂੰ ਅਪੀਲ ਕਰਾਂਗਾ ਕਿ ਇੱਕ ਵਾਰ ਜ਼ਰੂਰ ਤੁਸੀਂ ਜਿਹੜੀ Dev Nursery ਹੈ ਨਜ਼ਦੀਕ ਟਾਹਲਾ ਸਾਹਿਬ ਗੁਰਦੁਆਰੇ ਦੇ ਆ ਕੇ ਮੇਨ ਰੋਡ ਜਲਾਲਾਬਾਦ ਫਿਰੋਜ਼ਪੁਰ ਤੇ ਨੇੜੇ ਪਿੰਡ ਪੀਰ ਮੁਹੰਮਦ, ਇੱਕ ਵਾਰੀ ਆ ਕੇ ਦਰਸ਼ਨ ਦਿਓ, ਵੇਖੋ, ਇਨਕੁਆਇਰੀ ਕਰੋ, ਇਹਨਾਂ ਕੋਲੋਂ ਪੁੱਛਗਿੱਛ ਕਰੋ ਤੇ ਫਿਰ ਤੁਸੀਂ ਦੇਖਿਆ ਜੇ ਕਿ ਤੁਸੀਂ ਕਿੰਨਾ ਫਾਇਦਾ ਇੱਥੇ ਤੋਂ ਉਠਾ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਆਓ ਇੱਕ ਵਾਰ ਵਿਜ਼ਿਟ ਕਰੋ। ਜੋਸਨ ਸਾਹਿਬ ਨੇ ਬਹੁਤ ਵਿਸਥਾਰ ਤੁਹਾਨੂੰ ਦੱਸਤਾ ਹੈ ਔਰ ਵਾਕਿਆ ਹੀ ਸਾਨੂੰ ਬੂਟੇ ਤਾਂ ਹਰ ਕੋਈ ਵੇਚ ਲੈਂਦਾ, ਪਰ ਸਾਨੂੰ ਹਰੇਕ ਬੂਟੇ ਬਾਰੇ ਪ੍ਰੋਪਰ ਜਾਣਕਾਰੀ ਵੀ ਹੈ, ਕਿਹੜੀ ਦਵਾਈ ਕਦੋਂ ਤੇ ਕਿਹੜੀ ਸਪਰੇਅ ਕਦੋਂ ਕਿਹੜੇ ਬੂਟੇ ਨੂੰ ਹੋਣੀ ਹੈ। ਸੋ ਇੱਕ ਵਾਰ ਆਓ ਜੀ। ਤੁਹਾਡਾ ਜੋਸਨ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਪਹੁੰਚੇ ਹੋ ਔਰ ਇੱਕ ਬਹੁਤ ਵਧੀਆ ਮੈਸੇਜ ਹੈ।